7 ਮਾਸੂਮ ਬੱਚਿਆਂ ਦੇ ਖੂਨੀ ਟਿੱਪਰ ਹੇਠਾਂ ਦਬ ਕੇ ਮਾਰੇ ਜਾਣ ਤੋਂ ਬਾਅਦ ਵੀ ਨਹੀਂ ਜਾਗਿਆ ਪਟਿਆਲਾ ਪ੍ਰਸ਼ਾਸਨ। SHO city Samana Gurbir Brar ਦੇ ਵੱਲੋਂ ਬਿਨਾਂ ਨੰਬਰ ਪਲੇਟਾਂ ਤੋਂ ਟਿੱਪਰ ਫੜੇ ਜਾਣ ਤੋਂ ਬਾਅਦ ਵੀ ਨਹੀਂ ਕੀਤੀ ਕਾਰਵਾਈ, ਸਗੋਂ ਦੀ ਛੱਡ ਦਿੱਤਾ। ਜਦੋਂ ਮੈਂ SHO ਨੂੰ ਸਵਾਲ ਕੀਤੇ ਤਾਂ SHO phone ਕੱਟ ਕੇ ਭੱਜ ਗਿਆ। ਨਾ ਉਹਨੇ ਦੱਸਿਆ ਕਿ ਮੈਂ ਇਹਦਾ ਕੋਈ ਰਿਕਾਰਡ ਰੱਖਿਆ ਚੈੱਕ ਕਰਨ ਤੋਂ ਬਾਅਦ। ਕਹਿੰਦਾ ਜੀ ਕਾਹਲੀ ਕਾਹਲੀ ਚੈੱਕ ਕਰਕੇ ਮੈਂ ਭੇਜ ਦਿੱਤਾ। ਜੇ ਭੇਜ ਦਿੱਤਾ ਤਾਂ ਫਿਰ ਰਿਕਾਰਡ ਤੁਸੀਂ ਕਿਉਂ ਨਹੀਂ ਰੱਖਿਆ? ਬਿਨਾਂ ਨੰਬਰ ਪਲੇਟਾਂ ਵਾਲਾ ਟਿੱਪਰ ਕਿਸੇ ਨੂੰ ਕੁਚਲ ਕੇ ਦੌੜ ਗਿਆ, ਕਿਹਦੀ ਜ਼ਿੰਮੇਵਾਰੀ ਆ? ਕੀ SHO Samana city Gurbir Brar ਦੀ ਜ਼ਿੰਮੇਵਾਰੀ ਹੋਊਗੀ? ਬੜਾ ਐਡਾ ਵੱਡਾ ਹਾਦਸਾ ਹੋਇਆ, ਟਰੱਕਾਂ ਨੇ ਉਹ ਬੱਚੇ 7 ਮਾਰਤੇ।
ਬਾਈ ਜੀ, ਮੇਰੀ ਗੱਲ ਸੁਣੋ, ਮੈਂ ਚੈੱਕ ਕਰਕੇ ਭੇਜਿਆ। ਜਿਹੜਾ ਮੈਂ ਚੈੱਕ ਕੀਤਾ ਇੱਕ, ਮੈਂ ਹੁਣ ਸਾਰਿਆਂ ਦੀ ਨਹੀਂ ਮੈਂ ਕਹਿ ਰਿਹਾ ਮੈਂ ਇੱਕ।
ਨਹੀਂ, ਪਰ ਨੰਬਰ ਪਲੇਟ ਨਾ ਲੱਗਣ ਦੀ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ?
ਨਹੀਂ ਜੀ, ਨਹੀਂ ਕੋਈ ਕਰੋ।
ਪਰ ਉਹ ਤਾਂ ਬਣਦੀ ਸੀ ਸਰ।
ਨਹੀਂ ਕੀਤੀ ਜੀ, ਮੈਂ ਕੀਤੀ ਨਹੀਂ। ਹੁਣ ਮੈਂ ਤੁਹਾਨੂੰ ਝੂਠ ਬੋਲਦਾ, ਮੈਂ ਕਰਤੀ ਆ, ਫਿਰ ਮੈਂ ਤੁਹਾਨੂੰ ਕਹਿੰਦਾ ਨਹੀਂ ਬਾਈ ਜੀ।
ਪਰ ਕਰਨੀ ਤਾਂ ਬਣਦੀ ਸੀ ਨਾ ਸਰ, ਵੀ ਉਹ ਇਸ ਤਰੀਕੇ ਨਾਲ ਕਾਹਤੋਂ ਛੱਡ ਦਿੱਤਾ ਗਿਆ?
ਬਾਈ ਜੀ, ਵੈਸੇ ਹੀ ਛੱਡਤਾ ਉਹਦਾ, ਕੋਈ ਹੋਰ ਹੈ ਨਹੀਂ ਸੀ ਉਹਦਾ।
ਇਹ ਹਾਦਸਾ ਹਲੇ ਕੱਲ ਹੀ ਐਡਾ ਵੱਡਾ ਹੋਇਆ ਜੀ।
ਨਹੀਂ ਸਰ, ਮੈਂ ਕੋਈ ਕਾਰਵਾਈ ਕੀਤੀ ਨਹੀਂ, ਐਵੇਂ ਤੁਹਾਨੂੰ ਮੈਂ ਝੂਠ ਮਾਰਾਂ, ਮੈਂ ਨਹੀਂ ਕੀਤੀ ਕਾਰਵਾਈ ਬਾਈ, ਮੈਂ ਨਹੀਂ ਕੀਤੀ।
ਪਰ ਕਰਨੀ ਤਾਂ ਬਣਦੀ ਸੀ ਭਾਜੀ।
ਨਹੀਂ ਬਾਈ, ਮੈਂ ਕੀਤੀ ਨਹੀਂ, ਮੈਂ ਤੁਹਾਨੂੰ ਐਵੇਂ ਕਿਉਂ ਕਹਿੰਦਾ ਵੀ ਮੈਂ ਕੀਤੀ ਹੈ ਨਾ।
ਨਹੀਂ, ਉਹ ਤਾਂ ਤੁਸੀਂ ਕੀਤੀ ਨਹੀਂ, ਤੁਸੀਂ ਦੱਸਤਾ, ਪਰ ਕਰਨੀ ਤਾਂ ਬਣਦੀ ਸੀ ਨਾ।
ਨਹੀਂ, ਮੇਰੇ ਮੁਤਾਬਕ ਨਹੀਂ ਬਣਦੀ ਸੀ। ਮੈਂ ਚੈੱਕ ਕਰ ਲਿਆ ਜਿੰਨਾ ਕੁ ਸੀਗਾ, ਮੈਂ ਫਟਾਫਟ ਕਾਹਲੀ ਕਾਹਲੀ ਚੈੱਕ ਕਰਕੇ ਭੇਜ ਦਿੱਤਾ।
ਆਖਰ ਸੜਕਾਂ ਤੇ ਅੱਤਵਾਦ ਫੈਲਾ ਰਹੇ ਇਹ ਖੂਨੀ ਟਿੱਪਰ, ਬਿਨਾਂ ਨੰਬਰ ਪਲੇਟਾਂ ਤੋਂ ਚੱਲ ਰਹੇ ਟਿੱਪਰ ਕਿਸ ਦੇ ਨੇ, ਜਿਨ੍ਹਾਂ ਤੇ ਕਾਰਵਾਈ ਕਰਨ ਤੋਂ ਪੁਲਿਸ ਵੀ ਹੈ ਡਰਦੀ? ਕੱਲ ਵੀ ਬਹੁਤ ਵੱਡੇ ਸਵਾਲ ਉੱਠੇ ਸੀ ਕਿ ਇਹਨਾਂ ਟਿੱਪਰਾਂ ਦੇ ਪਿੱਛੇ ਉੱਥੋਂ ਦੇ ਮੌਜੂਦਾ MLA ਦਾ ਹੱਥ ਹੈ। ਕੀ SSP Patiala ਇਹਦੀ ਜਾਂਚ ਕਰਨਗੇ ਕਿ SHO ਨੇ ਇਹ ਟਿੱਪਰ ਕਿਉਂ ਛੱਡਿਆ, ਇਹ ਟਿੱਪਰ ਤੇ ਕਿਉਂ ਕਾਰਵਾਈ ਨਹੀਂ ਕੀਤੀ? ਜੇ ਖਾਮੀ ਪਾਈ ਜਾਂਦੀ ਹੈ ਤਾਂ ਕੀ SHO ਦੇ ਉੱਪਰ ਵੀ ਕਾਰਵਾਈ ਹੋਊਗੀ? ਕੌਣ ਜ਼ਿੰਮੇਵਾਰ ਹੋਊਗਾ? ਪਟਿਆਲਾ ਪੁਲਿਸ ਨੂੰ ਦੱਸਣਾ ਚਾਹੀਦਾ ਹੈ। ਜਿਹੜੇ ਇਹ ਟਿੱਪਰ, ਖੂਨੀ ਟਿੱਪਰ ਬਿਨਾਂ ਨੰਬਰ ਪਲੇਟਾਂ ਤੋਂ ਘੁੰਮ ਰਹੇ ਨੇ, ਜੇਕਰ ਕਿਸੇ ਨੂੰ ਦਰੜਦੇ ਆ ਤਾਂ ਕਿਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਹੋਊਗੀ? ਮੈਂ ਅਪੀਲ ਕਰਨਾ ਚਾਹੂੰਗਾ ਪਟਿਆਲੇ ਦੇ, ਸਮਾਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਬਾਕੀ ਲੋਕਾਂ ਨੂੰ ਵੀ ਕਿ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਅਜਿਹੇ ਅਫਸਰਾਂ ਦੇ ਖਿਲਾਫ, ਇਹੋ ਜਿਹੀਆਂ ਕਾਰਵਾਈਆਂ ਦੇ ਖਿਲਾਫ, ਇਹੋ ਜਿਹੇ ਟਿੱਪਰ, ਇਹੋ ਜਿਹੇ ਅੱਤਵਾਦ ਦੇ ਖਿਲਾਫ, ਸੜਕੀ ਅੱਤਵਾਦ ਦੇ ਖਿਲਾਫ ਇਕਜੁੱਟ ਹੋਣ ਦੀ ਲੋੜ ਹੈ। ਨਹੀਂ ਤਾਂ ਅੱਜ ਕਿਸੇ ਹੋਰ ਦੇ ਬੱਚੇ ਨੇ, ਅਗਲੇ ਹਾਦਸਿਆਂ ਦੇ ਵਿੱਚ ਅੱਗੋਂ ਰੱਬ ਨਾ ਕਰੇ ਕਿ ਆਪਣੇ ਵਿੱਚੋਂ ਵੀ ਕਿਸੇ ਦੇ ਬੱਚੇ ਜਿਹੜੇ ਆ ਹੋ ਸਕਦੇ ਆ। 7 ਮਾਸੂਮ ਬੱਚਿਆਂ ਦੇ ਖੂਨੀ ਟਿੱਪਰ ਹੇਠਾਂ ਦਬ ਕੇ ਮਾਰੇ ਜਾਣ ਤੋਂ ਬਾਅਦ ਵੀ ਨਹੀਂ ਜਾਗਿਆ ਪਟਿਆਲਾ ਪ੍ਰਸ਼ਾਸਨ। SHO city Samana Gurbir Brar ਦੇ ਵੱਲੋਂ ਬਿਨਾਂ ਨੰਬਰ ਪਲੇਟਾਂ ਤੋਂ ਟਿੱਪਰ ਫੜੇ ਜਾਣ ਤੋਂ ਬਾਅਦ ਵੀ ਨਹੀਂ ਕੀਤੀ ਕਾਰਵਾਈ, ਸਗੋਂ ਦੀ ਛੱਡ ਦਿੱਤਾ। ਆਖਰ ਸੜਕਾਂ ਤੇ ਅੱਤਵਾਦ ਫੈਲਾ ਰਹੇ ਇਹ ਖੂਨੀ ਟਿੱਪਰ, ਬਿਨਾਂ ਨੰਬਰ ਪਲੇਟਾਂ ਤੋਂ ਚੱਲ ਰਹੇ ਟਿੱਪਰ ਕਿਸ ਦੇ ਨੇ, ਜਿਨ੍ਹਾਂ ਤੇ ਕਾਰਵਾਈ ਕਰਨ ਤੋਂ ਪੁਲਿਸ ਵੀ ਹੈ ਡਰਦੀ?
ਦਰਅਸਲ ਬੀਤੇ ਦਿਨੀ ਸਮਾਣਾ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ 7 ਮਾਸੂਮ ਬੱਚੇ ਜਿਹੜੇ ਆ ਉਹ ਟਿੱਪਰ ਹੇਠਾਂ ਦਬ ਕੇ ਮਾਰੇ ਗਏ ਸੀਗੇ। ਟੱਕਰ ਹੋਈ ਸੀਗੀ ਗੱਡੀ ਦੀ, ਸਕੂਲ ਦੀ ਗੱਡੀ ਦੀ ਔਰ ਟਿੱਪਰ ਦੀ, ਤਾਂ ਉਹਦੇ ਹੇਠਾਂ ਦਬ ਕੇ ਮਾਰੇ ਗਏ ਸੀਗੇ, ਪਰ ਉਹਦੇ ਤੋਂ ਵੀ ਪ੍ਰਸ਼ਾਸਨ ਨੇ ਸਬਕ ਨਹੀਂ ਸਿੱਖਿਆ। ਆ ਇੱਕ ਟਰੱਕ ਜਿਹੜਾ ਟਿੱਪਰ ਤੁਸੀਂ ਦੇਖ ਰਹੇ ਹੋ, ਇਹਦੇ ਨਾ ਤਾਂ ਪਿੱਛੇ ਨੰਬਰ ਪਲੇਟ ਹੈ, ਨਾ ਅੱਗੇ ਕੋਈ ਨੰਬਰ ਪਲੇਟ ਹੈ, ਔਰ ਇਹਨੂੰ SHO Samana city Gurbir Brar ਇਹਨੂੰ ਫੜ ਲੈਂਦੇ ਆ, ਪਰ ਇਹਦੇ ਤੇ ਕਾਰਵਾਈ ਕੀਤੇ ਬਿਨਾਂ ਹੀ ਛੱਡ ਦਿੰਦੇ ਆ। ਪਰ ਜਦੋਂ ਮੈਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਭਾਈ ਹਲੇ ਕੱਲ੍ਹ ਹੀ ਜਿਹੜਾ ਉਹ ਹਾਦਸਾ ਵਾਪਰਿਆ ਸੀਗਾ, ਜਦੋਂ ਮੈਂ ਗੱਲ ਕੀਤੀ, ਇਹਨਾਂ ਨੂੰ ਫੋਨ ਕਾਲ ਕੀਤਾ SHO ਨੂੰ, ਇਹਨਾਂ ਨੂੰ ਮੈਂ SHO ਨੂੰ ਜਦੋਂ ਮੈਂ ਪੁੱਛਿਆ ਕਿ ਭਾਈ ਹਲੇ ਕੱਲ੍ਹ ਹੀ ਐਡਾ ਵੱਡਾ ਹਾਦਸਾ, ਦੁਖਦਾਈ ਹਾਦਸਾ ਜਿਹੜਾ ਹੋਇਆ, 7 ਮਾਸੂਮ ਬੱਚੇ ਮਾਰੇ ਗਏ ਆ, ਉਹਦੇ ਤੋਂ ਤੁਸੀਂ ਕੋਈ ਸਿੱਖ ਨਹੀਂ ਲਈ, ਇਹਨੂੰ ਤੁਸੀਂ ਕਿਉਂ ਛੱਡਿਆ? ਤਾਂ SHO ਦਾ ਜਵਾਬ ਸੁਣ ਕੇ ਤੁਸੀਂ ਵੀ ਜਿਹੜਾ ਹੈਰਾਨ ਰਹਿ ਜਾਓਗੇ। ਇੱਕ ਵਾਰੀ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਉਹ SHO ਦੇ ਨਾਲ ਕੀਤੀ ਗੱਲਬਾਤ ਜਿਹੜੀ ਆ ਜ਼ਰੂਰ ਸੁਣਾਉਣ, ਫਿਰ ਅੱਗੇ ਗੱਲ ਕਰਦੇ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। SHO Samana city ਗੱਲ ਕਰ ਰਹੇ ਹੋ ਜੀ?
ਜੀ ਜੀ
ਭਾਜੀ, ਮੈਂ ਪੱਤਰਕਾਰ ਸੁਖਵਿੰਦਰ ਸਿੱਧੂ ਗੱਲ ਕਰ ਰਿਹਾ ਪਟਿਆਲੇ ਤੋਂ।
ਜੀ।
ਭਾਜੀ, ਇੱਕ ਨਾ ਕੱਲ੍ਹ ਕਹਿੰਦੇ ਤੁਹਾਡੇ ਥਾਣੇ ਦੇ ਵਿੱਚ ਇੱਕ ਟਰੱਕ ਫੜਿਆ ਗਿਆ ਸੀ ਬਿਨਾਂ ਪਲੇਟਾਂ ਤੋਂ ਜੀ, ਨੰਬਰ ਪਲੇਟਾਂ ਤੋਂ। ਉਹਦੀਆਂ ਫੋਟੋਆਂ ਵੀ ਆਈਆਂ ਸਾਡੇ ਕੋਲੇ।
ਨੰਬਰ ਪਲੇਟ ਨਹੀਂ, ਉਹ ਤਾਂ ਤੁਰੇ ਜਾਂਦੇ ਰੋਕ ਕੇ ਚੈੱਕ ਕੀਤੇ ਸੀਗੇ, ਸਹੀ ਕੀਤੇ, ਪਤਾ ਨਹੀਂ ਚੈੱਕ ਕੀਤੇ ਆ।
ਨਹੀਂ, ਤੁਰੇ ਜਾਂਦੇ ਉਹ ਨੰਬਰ ਪਲੇਟ ਹੈ ਨਹੀਂ ਸੀ ਉਹਦੀ ਪਰ ਜੀ।
ਉਹਦੇ ਕੋਲੇ ਉਹ ਸੀਗਾ ਆਪਣਾ ਜਿਹੜਾ ਹੁੰਦਾ ਉਹਦਾ ਟੈਂਪਰਰੀ ਬਿੱਲ ਸੀਗਾ ਸਾਰਾ।
ਨਹੀਂ, ਪਰ ਟਰੱਕ ਤਾਂ ਪੁਰਾਣਾ ਭਾਜੀ ਉਹ।
ਨਹੀਂ ਜੀ ਨਹੀਂ, ਨਵਾਂ ਟਰੱਕ ਸੀ, ਬਿਲਕੁਲ ਨਵਾਂ, ਇੱਕੋ ਚੈੱਕ ਹੋਇਆ ਸੀ।
ਕਿੰਨਾ ਕੁਛ ਹੈ ਤੁਹਾਡੇ ਕੋਲ ਰਿਕਾਰਡ ਉਹਨਾਂ ਦਾ? ਭੇਜ ਸਕਦੇ ਹੋ ਸਾਨੂੰ?
ਨਹੀਂ, ਹੁਣ ਤਾਂ ਨਹੀਂ ਹੋਣਾ ਬਾਈ ਮੇਰੇ ਕੋਲ, ਮੈਂ ਚੈੱਕ ਕਰਕੇ ਭੇਜਤਾ ਸੀ।
ਨਹੀਂ ਭਾਜੀ, ਤੁਸੀਂ ਰਿਕਾਰਡ ਰੱਖਿਆ ਹੀ ਨਹੀਂ ਉਹਨਾਂ ਦਾ ਜਦੋਂ ਛੱਡਿਆ।
ਹਾਂਜੀ
ਤੁਸੀਂ ਰਿਕਾਰਡ ਰੱਖਿਆ ਹੀ ਨਹੀਂ ਜਿਹੜਾ ਜਦੋਂ।
ਜੀ, ਅਸੀਂ ਰਿਕਾਰਡ ਚੈੱਕ ਕੀਤਾ ਸੀ, ਰਿਕਾਰਡ ਚੈੱਕ ਕਰਕੇ ਭੇਜਤਾ।
ਭਾਜੀ, ਪਰ ਫੋਟੋਆਂ ਦੇ ਵਿੱਚ ਤਾਂ ਉਹ ਟਰੱਕ ਬਿਲਕੁਲ ਪੁਰਾਣਾ ਨਜ਼ਰ ਆ ਰਿਹਾ ਜੀ।
ਨਹੀਂ, ਫਿਰ ਉਹ ਨਹੀਂ ਮੈਂ ਭੇਜਿਆ ਬਾਈ, ਉਹ ਨਹੀਂ ਭੇਜਿਆ, ਮੈਂ ਤਾਂ ਇੱਕੋ ਚੈੱਕ ਕੀਤਾ ਸੀ, ਇੱਕੋ।
ਉਹਦੀ ਨੰਬਰ ਪਲੇਟਾਂ ਹੈ ਨਹੀਂ ਸੀ ਜਾਨੀ।
ਨਵਾਂ ਸੀ ਜਮਾ, ਬ੍ਰੈਂਡ ਨਿਊ।
ਭਾਜੀ, ਉਹ ਤਾਂ ਟੈਂਪਰੇਰੀ ਨੰਬਰ ਵੀ ਤਾਂ ਲਿਖਿਆ ਹੀ ਹੁੰਦਾ, ਪਰ ਇਹ ਤਾਂ ਨੰਬਰ ਪਲੇਟਾਂ ਹੀ ਹੈ ਨਹੀਂ।
ਬਾਈ ਮੈਨੂੰ ਹੁਣ ਇਸ ਗੱਲ ਦਾ ਤਾਂ ਨਹੀਂ ਪਤਾ, ਮੈਂ ਚੈੱਕ ਕੀਤਾ ਸੀਗਾ, ਸਹੀ ਸੀਗਾ ਉਹ, ਤੇ ਮੈਂ ਭੇਜਤਾ।
ਭਾਜੀ, ਗੱਲ ਇਉਂ ਆ ਨਾ ਵੀ ਇਹ ਬੜਾ ਐਡਾ ਵੱਡਾ ਹਾਦਸਾ ਹੋਇਆ, ਟਰੱਕਾਂ ਨੇ ਉਹ ਬੱਚੇ 7 ਮਾਰਤੇ।
ਬਾਈ ਜੀ, ਮੇਰੀ ਗੱਲ ਸੁਣੋ, ਮੈਂ ਚੈੱਕ ਕਰਕੇ ਭੇਜਿਆ ਜਿਹੜਾ ਮੈਂ ਚੈੱਕ ਕੀਤਾ ਇੱਕ। ਮੈਂ ਹੁਣ ਸਾਰਿਆਂ ਦੀ ਨਹੀਂ ਮੈਂ ਕਹਿ ਰਿਹਾ, ਮੈਂ ਇੱਕ।
ਨਹੀਂ, ਪਰ ਨੰਬਰ ਪਲੇਟ ਨਾ ਲੱਗਣ ਦੀ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ?
ਨਹੀਂ ਜੀ, ਨਹੀਂ, ਕੋਈ ਕਰੋ
ਪਰ ਉਹ ਤਾਂ ਬਣਦੀ ਸੀ ਸਰ।
ਨਹੀਂ ਕੀਤੀ ਜੀ, ਮੈਂ ਕੀਤੀ ਨਹੀਂ। ਹੁਣ ਮੈਂ ਤੁਹਾਨੂੰ ਝੂਠ ਬੋਲਦਾ, ਮੈਂ ਕਰਤੀ ਆ, ਫਿਰ ਮੈਂ ਤੁਹਾਨੂੰ ਕਹਿੰਦਾ ਨਹੀਂ ਬਾਈ ਜੀ।
ਪਰ ਕਰਨੀ ਤਾਂ ਬਣਦੀ ਸੀ ਨਾ ਸਰ, ਵੀ ਉਹ ਇਸ ਤਰੀਕੇ ਨਾਲ ਕਾਹਤੋਂ ਛੱਡ ਦਿੱਤਾ ਗਿਆ?
ਬਾਈ ਜੀ, ਵੈਸੇ ਹੀ ਛੱਡਤਾ ਉਹਦਾ, ਕੋਈ ਹੋਰ ਹੈ ਨਹੀਂ ਸੀ ਉਹਦਾ।
ਨਹੀਂ ਬਾਈ ਜੀ, ਅੱਗੇ ਜਾਂਦਾ ਕੋਈ ਬਿਨਾਂ ਨੰਬਰ ਪਲੇਟ ਤੋਂ, ਕੋਈ ਉਹ ਕੋਈ ਹਾਦਸਾ ਕਰਕੇ ਭੱਜ ਗਿਆ ਨੰਬਰ ਪਲੇਟ ਤੋਂ ਬਿਨਾਂ, ਤੇ ਕੀ ਆਏ ਅਲਾਊਡ ਹੈਗੇ ਆ ਜੀ ਬਿਨਾਂ ਨੰਬਰ ਪਲੇਟ ਤੋਂ ਚੱਲਣਾ?
ਨਹੀਂ, ਬ੍ਰੈਂਡ ਨਿਊ ਸੀਗਾ ਉਹ ਬਈ, ਨਵਾਂ ਸੀ, ਦੂਸਰਾ ਸੀਗਾ।
ਵੀਰੇ ਬ੍ਰਾਂਡ ਨੂੰ ਬਿਲਕੁਲ ਨਹੀਂ ਸੀ, ਟੈਂਪਰੇਰੀ ਕੋਈ ਤਾਂ ਗੱਲਬਾਤ ਹੁੰਦੀ ਹੈ ਨਾ ਉਹਦੇ ਤੇ।
ਉਹ ਬਈ ਮੈਂ ਹੁਣ ਤੁਸੀਂ ਭਰਾ ਹੋ, ਛੋਟੇ ਹੋ, ਵੱਡੇ ਹੋ, ਮੈਨੂੰ ਪਤਾ ਨਹੀਂ ਗਾ, ਕਿਉਂਕਿ ਮੈਂ ਤਾਂ ਬਾਹਰੋਂ ਆ ਕੇ ਲੱਗਿਆ ਨਵਾਂ।
ਪਰ ਮੈਂ ਬੇਨਤੀ ਇਸ ਕਰਕੇ ਕਰ ਰਿਹਾ ਭਾਜੀ, ਮੈਂ ਸਮਝ ਗਿਆ ਗੱਲ, ਮੈਂ ਇਸ ਕਰਕੇ ਬੇਨਤੀ ਤੁਹਾਨੂੰ ਕਰ ਰਿਹਾ ਬਾਰ-ਬਾਰ ਕਿ ਹਾਦਸਾ ਹਲੇ ਕੱਲ੍ਹ ਹੀ ਐਡਾ ਵੱਡਾ ਹੋਇਆ ਜੀ।
ਮੈਂ ਤੁਹਾਨੂੰ ਝੂਠ ਮਾਰੀ ਜਾਵਾਂ, ਮੈਂ ਬਈ ਕਰ ਨਹੀਂ, ਮੈਂ ਕੋਈ ਕਾਰਵਾਈ ਕੀਤੀ ਨਹੀਂ, ਐਵੇਂ ਤੁਹਾਨੂੰ ਮੈਂ ਝੂਠ ਮਾਰਾਂ, ਮੈਂ ਨਹੀਂ ਕੀਤੀ ਕਾਰਵਾਈ ਬਈ, ਮੈਂ ਨਹੀਂ ਕੀਤੀ, ਐਵੇਂ ਝੂਠ ਮਾਰ ਨਹੀਂ ਬਈ, ਮੈਂ ਕੀਤੀ ਨਹੀਂ।
ਪਰ ਕਰਨੀ ਤਾਂ ਬਣਦੀ ਸੀ ਭਾਜੀ।
ਮੈਂ ਤੁਹਾਨੂੰ ਐਵੇਂ ਕਿਉਂ ਕਹਿੰਦਾ ਵੀ ਮੈਂ ਕੀਤੀ ਹੈ ਨਾ।
ਨਹੀਂ, ਉਹ ਤਾਂ ਤੁਸੀਂ ਕੀਤੀ ਨਹੀਂ, ਤੁਸੀਂ ਦੱਸਤਾ, ਪਰ ਕਰਨੀ ਤਾਂ ਬਣਦੀ ਸੀ ਨਾ।
ਨਹੀਂ, ਮੇਰੇ ਮੁਤਾਬਕ ਨਹੀਂ ਬਣਦੀ ਸੀ। ਮੈਂ ਚੈੱਕ ਕਰ ਲਿਆ ਜਿੰਨਾ ਕੁ ਸੀਗਾ, ਮੈਂ ਫਟਾਫਟ ਕਾਹਲੀ ਕਾਹਲੀ ਚੈੱਕ ਕਰਕੇ ਭੇਜ ਦਿੱਤਾ। ਕਈ ਟਰੱਕ ਵਿੱਚ ਸੀਗੇ ਉਦੋਂ ਜਦੋਂ ਸੀਗਾ ਉਹ, ਇਸ ਕਰਕੇ ਭੇਜ ਦਿੱਤਾ।
ਪਰ ਗੱਲ ਤਾਂ ਐਂ ਹੈ ਨਾ ਭਾਜੀ, ਤੁਸੀਂ ਮੇਰੀ ਸਮਝਣ ਦੀ ਕੋਸ਼ਿਸ਼ ਕਰੋ, ਬੱਚੇ ਮਾਰੇ ਗਏ ਔਰ ਕੋਈ ਹਾਦਸੇ ਨੂੰ ਕੋਈ ਹਾਦਸਾ ਲੈ SHO phone ਕੱਟ ਕੇ ਭੱਜ ਗਏ।
ਤਾਂ ਜਦੋਂ ਮੈਂ SHO ਨੂੰ ਸਵਾਲ ਕੀਤੇ ਤਾਂ SHO phone ਕੱਟ ਕੇ ਭੱਜ ਗਿਆ। ਨਾ ਉਹਨੇ ਦੱਸਿਆ ਕਿ ਮੈਂ ਇਹਦਾ ਕੋਈ ਰਿਕਾਰਡ ਰੱਖਿਆ ਚੈੱਕ ਕਰਨ ਤੋਂ ਬਾਅਦ। ਕਹਿੰਦਾ ਜੀ ਕਾਹਲੀ ਕਾਹਲੀ ਚੈੱਕ ਕਰਕੇ ਮੈਂ ਭੇਜ ਦਿੱਤਾ। ਜੇ ਭੇਜ ਦਿੱਤਾ ਤਾਂ ਫਿਰ ਰਿਕਾਰਡ ਤੁਸੀਂ ਕਿਉਂ ਨਹੀਂ ਰੱਖਿਆ? ਬਿਨਾਂ ਨੰਬਰ ਪਲੇਟਾਂ ਵਾਲਾ ਟਿੱਪਰ ਕਿਸੇ ਨੂੰ ਕੁਚਲ ਕੇ ਦੌੜ ਗਿਆ, ਕਿਹਦੀ ਜ਼ਿੰਮੇਵਾਰੀ ਆ? ਕੀ SHO Samana city Gurbir Brar ਦੀ ਜ਼ਿੰਮੇਵਾਰੀ ਹੋਊਗੀ? ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਹੁਣ ਪੰਜਾਬ ਦੀਆਂ ਸੜਕਾਂ ਤੇ, ਕੀ ਹੁਣ ਪਟਿਆਲਾ ਦੀਆਂ ਸੜਕਾਂ ਤੇ ਬਿਨਾਂ ਨੰਬਰ ਪਲੇਟਾਂ ਤੋਂ ਚੱਲਣਗੇ ਟਿੱਪਰ? ਕੀ ਉਹਨਾਂ ਨੂੰ ਉਹ ਅਲਾਊਡ ਨੇ? ਕੀ ਨੰਬਰ ਪਲੇਟਾਂ ਤੋਂ ਬਿਨਾਂ ਗੱਡੀਆਂ, ਟਿੱਪਰ, ਟਰੱਕ ਪਟਿਆਲਾ ਦੀਆਂ ਸੜਕਾਂ ਤੇ ਚੱਲਣੀਆਂ ਅਲਾਊਡ ਨੇ? ਇਹ ਜਿਹੜੀ ਆ ਗੱਲ ਦੱਸ ਦੇਣੀ ਚਾਹੀਦੀ ਆ ਪਟਿਆਲਾ ਪ੍ਰਸ਼ਾਸਨ ਨੂੰ। ਜਾਂ ਫਿਰ ਇਹ ਗੱਲ ਹੈ ਕਿ ਕੱਲ ਵੀ ਬਹੁਤ ਵੱਡੇ ਸਵਾਲ ਉੱਠੇ ਸੀ ਕਿ ਇਹਨਾਂ ਟਿੱਪਰਾਂ ਦੇ ਪਿੱਛੇ ਉਥੋਂ ਦੇ ਮੌਜੂਦਾ MLA ਦਾ ਹੱਥ ਹੈ। ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਇਹ ਤਾਂ ਜਿਹੜੇ ਸਮਾਣਾ ਵਾਸੀ ਜਾਣਦੇ ਨੇ। ਪਰ ਗੱਲ ਇਹ ਹੈ ਕਿ ਇਸ ਤਰੀਕੇ ਦੇ ਨਾਲ ਛੱਡੇ ਜਾਣੇ ਇਹ ਟਿੱਪਰ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਕਿ ਆਖਰ ਇਹਨਾਂ ਦੇ ਪਿੱਛੇ ਕੋਈ ਨਾ ਕੋਈ ਵੱਡੇ ਧਨਾੜ ਜਿਹੜੇ ਆ ਉਹ ਜ਼ਰੂਰ ਹੈਗੇ ਆ। ਤਾਂ ਸਮਝ ਨਹੀਂ ਆਉਂਦੀ ਕਿ ਆਖਰ ਅਜਿਹਾ ਕੀਤਾ ਕਿਉਂ ਜਾ ਰਿਹਾ। ਇੰਨੇ ਮਾਸੂਮ ਬੱਚੇ ਹਲੇ ਕੱਲ ਪਰਸੋਂ, ਕੱਲ ਹੀ ਹਲੇ ਉਹਨਾਂ ਦਾ ਜਿਹੜਾ ਉਹ ਦਾਗ ਲੱਗਿਆ, ਉਹਨਾਂ ਨੂੰ ਸੰਸਕਾਰ ਹੋਇਆ ਉਹਨਾਂ ਦਾ, ਔਰ ਇੰਨੇ ਮਾਸੂਮ ਬੱਚੇ ਜਿਨ੍ਹਾਂ ਦਾ ਸੰਸਕਾਰ ਜਿਹੜਾ ਉਹ ਹੋਇਆ ਹਲੇ ਪਰਸੋਂ ਕੱਲ ਹੀ, ਔਰ ਉਹਨਾਂ ਦੀਆਂ ਹਲੇ ਜਿਹੜੀਆਂ ਅਸਥੀਆਂ ਵੀ ਨਹੀਂ ਹਲੇ ਵਹਾਈਆਂ ਗਈਆਂ, ਤੇ ਉਹਨਾਂ ਨੂੰ ਹੋਰ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਹੋਰ ਬੱਚਿਆਂ ਨੂੰ ਜਿਹੜਾ ਉਹ ਖਤਰੇ ਦੇ ਵਿੱਚ ਜਿਹੜੀ ਪਾਉਣ ਦੀ ਤਿਆਰੀ ਦੇ ਵਿੱਚ ਪਟਿਆਲਾ ਦੀ ਪੁਲਿਸ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਬਹੁਤ ਮੰਦਭਾਗੀ ਗੱਲ ਹੈ। ਔਰ ਕੀ ਐਸਐਸਪੀ ਪਟਿਆਲਾ ਇਹਦੀ ਜਾਂਚ ਕਰਨਗੇ ਕਿ SHO ਨੇ ਇਹ ਟਿੱਪਰ ਕਿਉਂ ਛੱਡਿਆ, ਇਹ ਟਿੱਪਰ ਤੇ ਕਿਉਂ ਕਾਰਵਾਈ ਨਹੀਂ ਕੀਤੀ? ਜੇ ਖਾਮੀ ਪਾਈ ਜਾਂਦੀ ਹੈ ਤਾਂ ਕੀ SHO ਦੇ ਉੱਪਰ ਵੀ ਕਾਰਵਾਈ ਹੋਊਗੀ ਔਰ ਕੌਣ ਜ਼ਿੰਮੇਵਾਰ ਹੋਊਗਾ? ਪਟਿਆਲਾ ਪੁਲਿਸ ਨੂੰ ਦੱਸਣਾ ਚਾਹੀਦਾ ਹੈ ਕਿ ਜਿਹੜੇ ਇਹ ਟਿੱਪਰ, ਖੂਨੀ ਟਿੱਪਰ ਬਿਨਾਂ ਨੰਬਰ ਪਲੇਟਾਂ ਤੋਂ ਘੁੰਮ ਰਹੇ ਨੇ, ਜੇਕਰ ਕਿਸੇ ਨੂੰ ਦਰੜਦੇ ਆ ਤਾਂ ਕਿਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਹੋਊਗੀ? ਇਹ ਵੀ ਜਿਹੜੀ ਆ ਗੱਲ ਦੱਸਣ ਵਾਲੀ ਹੋਊਗੀ। ਔਰ ਮੈਂ ਪਟਿਆਲੇ ਵਾਲਿਆਂ ਨੂੰ, ਮੈਂ ਸਮਾਣੇ ਵਾਲਿਆਂ ਨੂੰ ਵੀ ਕਹਿਣਾ ਕਿ ਇਹ ਅੱਜ ਕਿਸੇ ਹੋਰ ਦੇ ਨਾਲ ਹੋਇਆ, ਇਹਦੇ ਖਿਲਾਫ ਇਕਜੁੱਟ ਹੋਣ ਦੀ ਲੋੜ ਹੈ। ਔਰ ਮੈਂ ਫਿਰ ਅਪੀਲ ਕਰੂੰਗਾ, ਕਿਉਂਕਿ ਉਦਣ ਸਮਾਣੇ ਦੇ ਵਿੱਚ ਹੋਏ ਸੀ ਇਕਜੁੱਟ ਸਾਰੇ ਜਣੇ, ਮੈਂ ਫਿਰ ਇੱਕ ਵਾਰ ਅਪੀਲ ਕਰਨਾ ਚਾਹੂੰਗਾ, ਮੈਂ ਅਪੀਲ ਕਰਨਾ ਚਾਹੂੰਗਾ ਪਟਿਆਲੇ ਦੇ, ਸਮਾਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਬਾਕੀ ਲੋਕਾਂ ਨੂੰ ਵੀ ਕਿ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਅਜਿਹੇ ਅਫਸਰਾਂ ਦੇ ਖਿਲਾਫ, ਇਹੋ ਜਿਹੀਆਂ ਕਾਰਵਾਈਆਂ ਦੇ ਖਿਲਾਫ, ਇਹੋ ਜਿਹੇ ਟਿੱਪਰ, ਇਹੋ ਜਿਹੇ ਅੱਤਵਾਦ ਦੇ ਖਿਲਾਫ, ਸੜਕੀ ਅੱਤਵਾਦ ਦੇ ਖਿਲਾਫ ਇਕਜੁੱਟ ਹੋਣ ਦੀ ਲੋੜ ਹੈ। ਨਹੀਂ ਤਾਂ ਅੱਜ ਕਿਸੇ ਹੋਰ ਦੇ ਬੱਚੇ ਨੇ ਤੇ ਅਗਲੇ ਹਾਦਸਿਆਂ ਦੇ ਵਿੱਚ ਅੱਗੋਂ ਰੱਬ ਨਾ ਕਰੇ ਕਿ ਆਪਣੇ ਵਿੱਚੋਂ ਵੀ ਕਿਸੇ ਦੇ ਬੱਚੇ ਜਿਹੜੇ ਆ ਹੋ ਸਕਦੇ ਆ। ਔਰ ਇਹੋ ਜਿਹੇ ਗੈਰ ਜ਼ਿੰਮੇਵਾਰ ਅਫਸਰ ਦੇ ਉੱਪਰ ਜਿਹੜੀ ਆ ਕਾਰਵਾਈ ਹੋਣੀ ਬਣਦੀ ਹੈ, ਇਹ ਜਿਹੜੀ ਗੱਲ ਹੋਣੀ ਚਾਹੀਦੀ ਹੈ। ਤਾਂ ਬੜੀ ਬੇਸ਼ਰਮੀ ਦੀ ਗੱਲ ਹੈ ਕਿ SHO ਜਵਾਬ ਦੇਣ ਦੀ ਥਾਂ ਭੱਜ ਗਿਆ ਔਰ SHO ਇਹ ਗੱਲ ਕਹਿ ਰਿਹਾ ਕਿ ਨਹੀਂ ਜੀ, ਮੈਨੂੰ ਤਾਂ ਲੱਗੀ ਨਹੀਂ ਕਾਰਵਾਈ ਕਰਨ ਵਾਲੀ। ਮੈਨੂੰ ਹੈਰਾਨੀ ਹੁੰਦੀ ਹੈ ਇਹੋ ਜਿਹੇ ਅਫਸਰਾਂ ਦੇ ਉੱਪਰ। ਇੱਕ ਤਾਂ ਸਵਾਲਾਂ ਦੇ ਜਵਾਬ ਦੇਣ ਤੋਂ SHO ਭੱਜ ਗਿਆ, ਇਹੋ ਜਿਹਾ SHO ਜਿਹੜਾ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ ਉਹ ਕਾਹਦੇ ਲਈ ਆਇਆ? ਤੇ ਦੂਜਾ ਬੜੇ ਮਾਣ ਦੇ ਨਾਲ ਕਹਿ ਰਿਹਾ, ਲਿਓ ਜੀ ਮੈਨੂੰ ਤਾਂ ਨਹੀਂ ਲੱਗੀ ਕਾਰਵਾਈ ਕਰਨ ਵਾਲੀ, ਮੈਂ ਛੱਡਤਾ, ਤੇ ਰਿਕਾਰਡ ਆਪਦੇ ਕੋਲੇ ਕੋਈ ਵੀ ਨਹੀਂ ਰੱਖਿਆ। ਹੁਣ ਅੱਗੇ ਤੋਂ ਹਾਦਸੇ ਦਾ ਜ਼ਿੰਮੇਵਾਰ ਇਹ ਗੁਰਵੀਰ ਬਰਾੜ SHO ਹੋਊਗਾ। ਇਹ ਜਿਹੜੀ ਗੱਲ SSP Patiala ਨੂੰ ਵੀ ਜਿਹੜੀ ਆ ਉਹ ਦੱਸਣੀ ਚਾਹੀਦੀ ਹੈ ਔਰ ਇਹੋ ਜਿਹੇ ਬੰਦੇ ਦੇ ਉੱਪਰ ਕਾਰਵਾਈ ਜਿਹੜੀ ਆ ਕਰਨੀ ਬਣਦੀ ਹੈ, ਲਾਜ਼ਮੀ ਬਣਦੀ ਹੈ। ਔਰ ਲੋਕਾਂ ਨੂੰ ਵੀ ਇਹੋ ਜਿਹੇ ਅਫਸਰਾਂ ਦੇ ਵਿਰੁੱਧ ਇਕਜੁੱਟ ਹੋਣ ਦੀ ਲੋੜ ਆ ਤਾਂ ਜੋ ਅਗਲੇ ਹਾਦਸੇ ਦੇ ਵਿੱਚ ਸ਼ਿਕਾਰ ਕਿਤੇ ਆਪਣੇ ਪਰਿਵਾਰ ਦੇ ਮੈਂਬਰ ਨਾ ਹੋਣ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ Rozana Lok Naad TV ਦੇ ਨਾਲ।